ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਅਮਰਜੀਤ ਅੰਬੀ ਯਾਦਗਾਰੀ ਅੱਖਾਂ ਦਾ ਕੈਂਪ ਲਾਇਆ ਸੀ ਪਿੰਡ ਹਠੂਰ ਵਿਖੇ ਅਤੇ ਬਹੁਤ ਹੀ ਵੱਡੀ ਤਾਦਾਦ ਵਿੱਚ ਮਰੀਜ਼ਾਂ ਨੇ ਸ਼ਿਰਕਤ ਕੀਤੀ ਸੀ ਕੈਂਪ 'ਚ। ਅਤੇ ਕੈਂਪ ਤੋਂ ਬਾਅਦ ਅਸੀਂ ਉਹਨਾਂ ਮਰੀਜ਼ਾਂ ਨੂੰ ਹਸਪਤਾਲ ਲੈਣ ਗਏ ਹਾਂ ਤੀਜੇ ਦਿਨ, ਜਿਨ੍ਹਾਂ ਦੇ ਅੱਖਾਂ ਵਿੱਚ ਲੈਂਜ ਪਾਏ ਗਏ ਨੇ। ਇਹ ਸਾਰੀ ਸੇਵਾ ਅੰਬੀ ਪਰਿਵਾਰ ਬੰਨੀਓਂ ਕੀਤੀ ਗਈ ਸੀ ਅਤੇ ਪ੍ਰਬੰਧਕ ਟੀਮ ਸੀਗੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਹਠੂਰ ਦੇ ਵਲੰਟੀਅਰ ਸਾਰੇ, ਜਿਨ੍ਹਾਂ ਨੇ ਬੜੀ ਤਨ ਮਨ ਧਨ ਨਾਲ ਸੇਵਾ ਕੀਤੀ ਆ। ਸੇਵਾ ਦੇ ਸਬੱਬ ਵਜੋਂ ਵੀਹ ਪੱਚੀ ਮਰੀਜ਼ਾਂ ਦੇ, ਬਜ਼ੁਰਗਾਂ ਦੇ, ਬੀਬੀਆਂ ਦੇ ਅੱਖਾਂ ਦੀ ਰੋਸ਼ਨੀ ਦਾ ਜ਼ਰੀਆ ਬਣੇ ਆ। ਇਹ ਸਾਰੀਆਂ ਤਸਵੀਰਾਂ ਤੁਸੀਂ ਸ਼ੰਕਰਾ ਹਸਪਤਾਲ ਭਨੌੜ ਮੁੱਲਾਂਪੁਰ ਦੇ ਨੇੜੇ ਜਿਹੜਾ ਹਸਪੀਟਲ ਬਣਿਆ, ਉੱਥੋਂ ਦੀਆਂ ਦੇਖ ਰਹੇ ਆ। ਡਿਸਚਾਰਜ ਹੋਣ ਤੋਂ ਬਾਅਦ ਮਾਤਾ, ਬੀਬੀਆਂ, ਬਜ਼ੁਰਗ ਹਸਪਤਾਲ ਤੋਂ ਬੱਸ ਬੰਨੀ ਨੂੰ ਆਉਂਦੇ ਹੋਏ ਦੇਖ ਰਹੇ ਹੋ ਤੁਸੀਂ, ਅੱਖਾਂ ਤੇ ਕਾਲੀਆਂ ਐਨਕਾਂ ਲਾਈਆਂ। ਤਸਵੀਰਾਂ ਵਿੱਚ ਸਾਫ਼ ਆਪਰੇਸ਼ਨ ਦੀ ਕਾਰਵਾਈ ਕਰਾਈ ਹੋਈ ਨਜ਼ਰ ਆ ਰਹੀ ਹੈ। ਬੇਹੱਦ ਅਸੀਸਾਂ, ਆਸ਼ੀਰਵਾਦ ਮਿਲੇ ਨੇ ਸਾਰੀ ਕਲੱਬ ਨੂੰ ਇਹਨਾਂ ਬਜ਼ੁਰਗਾਂ ਬੰਨੀਓਂ, ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਦੁਬਾਰੇ ਵਾਪਸ ਆਈ ਆ ਅੰਬੀ ਪਰਿਵਾਰ ਦੇ ਸਹਿਯੋਗ ਸਦਕਾ। ਬਹੁਤ ਹੀ ਪਿਆਰ ਮਿਲਿਆ ਇਹਨਾਂ ਬਜ਼ੁਰਗਾਂ ਤੋਂ, ਇਹਨਾਂ ਦੀ ਸੇਵਾ ਕਰਕੇ ਇਹਨਾਂ ਤੋਂ ਆਸ਼ੀਰਵਾਦ ਲਏ ਆ। ਇਹੋ ਜਿਹੇ ਇਨੀਸ਼ੀਏਟਿਵ ਹੋਣੇ ਚਾਹੀਦੇ ਆ ਤਾਂ ਜੋ ਲੋੜਵੰਦ ਪਰਿਵਾਰ ਜਿਹੜੇ ਹੈਗੇ ਆ, ਉਹ ਇਹਨਾਂ ਚੀਜ਼ਾਂ ਦਾ ਲਾਹਾ ਲੈ ਸਕਣ। ਸਮਾਜ ਵਿੱਚ ਸਭ ਨੂੰ ਜਿਉਣ ਦਾ ਹੱਕ ਆ, ਸਭ ਨੂੰ ਦੇਖਣ ਦਾ ਹੱਕ ਆ। ਅਤੇ ਇਹ ਸਾਡੀਆਂ ਬੀਬੀਆਂ ਜਿਹੜੀਆਂ ਕੈਂਪ ਦੇ ਵਿੱਚ ਟੀਮ ਦੇ ਮੈਂਬਰ ਦੇਖ ਰਹੇ ਹੋ, ਗੁਰਪ੍ਰੀਤ, ਰੋਹਿਤ, ਰਿੰਕੂ ਬਾਈ। ਇਹ ਬੱਸ ਲੈ ਕੇ ਗਏ ਸੀ ਅਸੀਂ ਪਿੰਡੋਂ ਅਤੇ ਕਮਾਲ ਹੋਈ ਪਈ ਆ। ਵਾਹ ਜੀ ਵਾਹ, ਕਿਆ ਆਨੰਦ ਆ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਬੱਸ ਸਿਰੇ ਤੱਕ ਭਰੀ ਹੋਈ ਆ। ਅਤੇ ਪ੍ਰਸ਼ਾਦਾ ਪਾਣੀ ਅਤੇ ਕੇਲਿਆਂ ਦੀ ਵੀ ਸੇਵਾ ਕੀਤੀ ਗਈ ਆ। ਜਿਉਂਦੇ ਵਸਦੇ ਰਹੋ।